ਦੇਖੋ ਜੀ, ਆਪਣੀ ਸਕੀਵੀ ਬਣ ਕੇ ਹੋ ਗਈ ਤਿਆਰ। ਮੈਂ ਤੁਹਾਨੂੰ ਦਿਖਾਉਣੀ ਆਪਾਂ ਸਕੀਵੀ ਜਿਹੜੀ ਬਣਾਈ ਆ। ਆ ਦੇਖੀਏ, ਇਹ ਆਪਾਂ ਜਿਹੜੀ ਸਕੀਵੀ ਬਣਾਈ ਆ, ਇਹ ਮੀਡੀਅਮ ਸਾਈਜ਼ ਦੀ ਆ। ਦੇਖੀਏ, ਇਹ ਨਾ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਦੇਖੀਏ, ਪਹਿਲਾ ਪਾਰਟ ਪਾਇਆ, ਦੂਆ ਪਾਇਆ, ਤੀਜਾ ਪਾਤਾ, ਇਹ ਚੌਥਾ ਆ ਗਿਆ। ਚੌਥੇ ਦੇ ਵਿੱਚ ਆਪਾਂ ਨੇ ਬਿਲਕੁਲ ਤਿਆਰ ਕਰ ਲਈ ਇਹ ਸਾਰੀ, ਉਹ ਐਨ ਬਣਾਤੀ, ਬਾਹਾਂ ਵੀ ਲਾਤੀਆਂ। ਦੇਖੀਏ, ਮੈਂ ਬਾਹਾਂ ਤਾਂ ਵੀਡੀਓ ਪਹਿਲਾਂ ਮੇਰੀਆਂ ਪਾਈਆਂ ਹੋਈਆਂ ਨੇ ਬਾਹਾਂ ਬਣਾਉਣ ਦੀ ਵੀ ਕਿਵੇਂ ਬਣਾਉਣੀ ਹੈ। ਮੈਂ ਜਾਣੀ ਸਿੱਧੀਆਂ ਹੀ ਬਣਾਈਆਂ ਨੇ, ਬਹੁਤ ਵਧੀਆ ਅਲੱਗ ਡਿਜ਼ਾਈਨ ਦੀਆਂ ਬਣਾਈਆਂ ਨੇ, ਬਸ ਇੱਕੋ ਹੀ ਡਿਜ਼ਾਈਨ ਪਾਇਆ ਇੰਨਾ ਹੀ। ਦੇਖੀਏ, ਇਹ ਇੰਨਾ ਹੀ ਡਿਜ਼ਾਈਨ ਪਾਇਆ ਆਪਾਂ ਨੇ ਬਾਹਾਂ 'ਚ। ਆਹ ਦੇਖੀਏ, ਬਸ ਗੱਭੇ ਗੱਭੇ ਇੱਕ ਡਿਜ਼ਾਈਨ ਪਾ ਲਿਆ ਆਪਾਂ ਨੇ। ਇਹ ਨਾ ਮੈਂ ਤੁਹਾਨੂੰ ਹੁਣ ਇਹਦੇ ਬਾਰੇ ਸਾਰਾ ਦੱਸੂੰਗੀ ਵੀ ਮੈਂ ਇਹ ਕਿਵੇਂ ਬਣਾਈ ਆ। ਦੇਖੀਏ, ਜੇ ਆਪਾਂ ਆਹ ਮਗਰਲਾ ਪੱਲਾ ਹੈ, ਆਹ ਦੇਖੋ, ਇਹ ਮੈਂ ਤੁਹਾਨੂੰ ਡਿਜ਼ਾਈਨ ਦੀ ਵੀਡੀਓ ਵੀ ਪਾਤੀ, ਤੁਹਾਨੂੰ ਪੱਟੀ ਦੀ ਵੀ ਪਾਤੀ, ਕੱਢਣੀ ਕਿਵੇਂ ਆ, ਤੁਹਾਨੂੰ ਮੈਂ ਗਲੇ ਔਰ ਮੋਢਿਆਂ ਦੀ ਵੀ ਪਾਤੀ ਵੀ ਕਿਵੇਂ ਬਣਾਉਣੇ ਨੇ ਇਹ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸੂੰਗੀ। ਇਹ ਦੇਖੀਏ, ਮੈਂ ਜੇ ਆਪਾਂ ਨਾ ਕਦੇ ਵੀ ਕਿਸੇ, ਚਾਹੇ ਆਪਾਂ ਜੈਂਟਸ ਬੁਣੀਏ ਸਵਾਟਰ, ਕੋਟੀ ਬੁਣਨੀ ਆ, ਚਾਹੇ ਆਪਾਂ ਕੁਛ ਵੀ ਬੁਣਨਾ, ਚਾਹੇ ਆਪਾਂ ਲੇਡੀ ਬੁਣਨੀ ਆ, ਅਤੇ ਆਪਾਂ ਨੇ ਹਮੇਸ਼ਾ ਹੀ ਨਾ ਜੇ ਆਪਾਂ ਮਗਰ ਕੁੰਡੇ 90 ਧਰਦੇ ਹਾਂ, ਮਗਰਲੇ ਪੱਲੇ ਦੇ ਬੈਕ ਸਾਈਡ ਪੱਲੇ ਦੇ 90 ਕੁੰਡੇ ਧਰਦੇ ਹਾਂ ਜੇ ਆਪਾਂ, ਤਾਂ ਆਪਾਂ ਨੂੰ ਮੂਹਰਲੇ ਪੱਲੇ ਦੇ 100 ਕੁੰਡਾ ਕਰਨਾ ਹੈ। ਆਹ ਦੇਖੀਏ, 100 ਕੁੰਡਾ ਕਰਨਾ ਹੈ। ਕਿਉਂ? ਲੇਡੀ ਦਾ, ਜੈਂਟਸ ਦਾ ਪੇਟ ਵੀ ਬਾਹਰ ਹੁੰਦਾ ਹੈ। ਕਿਉਂ? ਮਗਰਲੇ ਬਰਾਬਰ ਨਹੀਂ ਰੱਖਣੇ ਆਪਾਂ ਕਦੇ ਵੀ। ਮੈਂ ਹਮੇਸ਼ਾ ਹੀ ਕੁੰਡੇ 10 ਕੁੰਡੇ ਮੈਂ ਵਾਧੂ ਪਾਉਂਦੀ ਹਾਂ ਮੂਹਰਲੇ ਪੱਲੇ ਦੇ। ਜੇ ਆਪਾਂ ਪੱਟੀ ਵੀ ਕੱਢਣੀ ਤਾਂ ਵੀ ਆਪਣੇ ਵਿੱਚ ਪੱਟੀ ਨਾਲ ਵੀ ਆਪਣੇ ਸਰਨਾ ਉਹਦੇ ਵਿੱਚ। ਦੇਖੀਏ, ਇਹ ਮੈਂ ਨਾ 100 ਕੁੰਡਾ ਕਰਿਆ ਮੂਹਰੇ, 100 ਕੁੰਡਾ ਦੇਖ ਲਓ ਮੂਹਰਲੇ ਪੱਲੇ ਦੇ। ਜੇ ਬੈਕ ਸਾਈਡ 45 ਨੇ ਤਾਂ ਮੈਂ 100 ਕੁੰਡਾ ਮੂਹਰੇ ਕਰਿਆ। 100 ਕੁੰਡੇ ਵਿੱਚ ਦੇਖੀਏ, ਮੈਂ ਇੱਥੋਂ ਪੱਟੀ ਕੱਢੀ ਆ 10 ਕੁੰਡਿਆਂ, 8 ਕੁੰਡਿਆਂ ਦੀ ਮੇਰੀ ਪੱਟੀ ਆ। ਇਹ ਜਿਹੜੀ 8 ਕੁੰਡਿਆਂ ਦੀ ਮੈਂ ਪੱਟੀ ਬਣਾਈ ਆ, ਇਹ ਮੈਂ ਪੱਟੀ ਬਿਲਕੁਲ ਸਿਉਂਤੀ ਨਾਲ। ਇਹ ਮੇਰੀ ਪੱਟੀ ਦੂਏ ਲੋਟ ਨਹੀਂ ਹੈਗੀ, ਇਹ ਅਟੈਚ ਹੀ ਕਰਤੀ। ਇੱਥੋਂ ਆਪਾਂ ਨੇ ਗਲੇ ਦੇ ਨਾਲ ਵੀ ਅਟੈਚ ਕਰਤੀ, ਇਹ ਇੱਧਰੋਂ ਵੀ ਕਰਤੀ। ਜਦੋਂ ਵੀ ਆਪਾਂ ਨੇ ਨਾ ਕੁੰਡੇ ਪਾਉਣੇ ਨੇ, ਮੈਂ ਤੁਹਾਨੂੰ ਦੱਸਿਆ ਵੀ 10 ਕੁੰਡੇ ਮੈਂ ਵਾਧੂ ਰੱਖੇ ਹੋਏ ਨੇ। ਇਹ ਇੱਥੋਂ ਪੱਟੀ ਕੱਢੀ ਆ, ਪੱਟੀ ਇਹ ਨਾਲ ਮੇਰੀ ਦੇਖੀ, ਗਲਾ ਨਾਲ ਬੁਣਿਆ ਹੋਇਆ, ਗੋਲ ਗਲਾ ਕਰਿਆ ਇਹ। ਮੈਂ ਗੋਲ ਗਲਾ ਨਾਲੇ ਬੁਣਿਆ ਹੋਇਆ। ਇਹ ਸਿਰਫ ਮੈਂ ਬਟਨ ਨੇ ਜਿਹੜੇ ਇਹ ਇੱਕ ਆਪਾਂ ਟੌਰ ਖਾਤਰ ਲਾਏ ਨੇ। ਇਹ ਬਟਨ ਖੁੱਲ੍ਹਦੇ ਨਹੀਂ ਹੈਗੇ, ਬੰਦ ਆ ਇਹ ਪੱਟੀ। ਪੱਟੀ ਜ਼ਰੂਰ ਬਣਾਈ ਆ, ਇੱਥੋਂ ਪੱਟੀ ਚੱਕੀ ਆ, ਦੇਖੀ ਆ, ਅੰਦਰੋਂ ਸਿਉਂਤੀ ਪੱਟੀ ਇਹ ਮੈਂ। ਆਹ ਦੇਖੀਏ, ਬਟਨ ਲਾ ਤੇ ਮੈਂ ਲਿਆ ਕੇ, ਪੱਲਾ ਸਿਰਫ ਆਪਣਾ ਗਲਾ ਗੋਲ ਆ ਇਹ।
ਅਤੇ ਜਦੋਂ ਵੀ ਆਪਾਂ ਨੇ ਕਦੇ ਵੀ ਧਰਨੇ ਨੇ, ਮੈਂ ਤੁਹਾਨੂੰ ਦੱਸਤਾ ਵੀ ਕੁੰਡੇ ਆਪਾਂ ਨੇ ਹਮੇਸ਼ਾ ਜੈਂਟਸ ਬੰਦੇ ਦੀ ਕੋਟੀ ਬਣਾਉਣੀ, ਬੰਦੇ ਦਾ ਪੇਟ ਵੀ ਬਾਹਰ ਹੁੰਦਾ, ਅਤੇ ਆਪਾਂ ਨੇ ਸਿਰਫ 10 ਕੁੰਡੇ ਵਾਧੂ ਹੀ ਲੈਣੇ ਨੇ। ਜੇ ਆਪਾਂ 40 ਵੀ ਰੱਖਦੇ ਹਾਂ ਤਾਂ ਮੂਹਰੇ 100 ਕੁੰਡਾ ਕਰਨਾ, 45 ਨੇ ਨਾ, ਜੇ ਆਪਾਂ ਮਗਰ 45 ਰੱਖੇ, ਮੈਂ 45 ਰੱਖੇ ਨੇ ਅਤੇ ਇਹ ਮੈਂ 100 ਕੁੰਡਾ ਮੂਹਰੇ ਕਰਿਆ। 8 ਕੁੰਡਿਆਂ ਦੀ ਮੈਂ ਪੱਟੀ ਰੱਖੀ ਹੈ। ਪੱਟੀ ਕੱਢਣ ਲੱਗੇ ਦੇਖੀਏ ਬਾਰਡਰ ਬਣਾਇਆ ਮੈਂ 2 ਮੂਹਰੇ ਨੂੰ 2 ਪਿੱਛੇ ਨੂੰ, ਹੈ ਨਾ। ਇਹ ਮੈਂ ਤੁਹਾਨੂੰ ਇੰਚੀ ਟੇਪ ਨਾਲ ਦੱਸ ਕੇ ਵੀ ਦੱਸਦੀ ਹਾਂ ਵੀ ਮੈਂ ਕਿੰਨਾ ਇਹ ਮਤਲਬ ਕਰਿਆ। ਆਹ ਦੇਖੀਏ, ਮੈਂ ਇਹ 5 ਇੰਚ ਦਾ ਬਾਰਡਰ ਬਣਾਇਆ ਸੀ। ਇਹ ਸਾਰੀ ਉਹ ਆਪਣੀ 12 ਇੰਚ 'ਤੇ ਮੈਂ ਮੋਢੇ ਕੱਢਤੇ, 12 ਇੰਚ ਦੇ ਮੇਰੇ ਮੋਢੇ ਨੇ ਇਹ ਕੱਢੇ ਹੋਏ। ਅਤੇ ਇਹ ਬਾਂਹ ਬਣਾ ਲਈ। ਬਾਂਹ ਦੀ ਪਹਿਲਾਂ ਮੇਰੀ ਸਲਾਹ ਨਹੀਂ ਸੀ, ਫਿਰ ਮੈਂ ਇਹ ਵੀ ਲਾਤੀ ਨਾਲ ਹੀ ਵੀ ਬਾਂਹ ਥੋੜ੍ਹੀ ਜਿਹੀ ਉੱਨ ਹੈਗੀ ਸੀਗੀ, ਆਪਾਂ ਬਾਂਹ ਬਣਾਤੀ। ਪਹਿਲਾਂ ਦੂਈ ਬਣਾਉਣ ਦੀ ਸਲਾਹ 'ਤੇ ਦੇਖੀਏ ਗੋਲ ਗਲਾ ਬਣਾਇਆ, ਬਹੁਤ ਵਧੀਆ ਫਿੱਟ ਆਈ ਹੈ ਇਹ। ਅਤੇ ਇਹ ਹੁਣ ਆਪਣੀ ਸਾਰੀ ਵੀਡੀਓ ਮੈਂ ਤਿੰਨ ਵੀਡੀਓ ਪੈ ਗਈਆਂ ਆਪਣੀਆਂ, ਡਿਜ਼ਾਇਨ ਦੀ ਵੀ ਪੈ ਗਈ, ਬੈਕ ਸਾਈਡ ਪੱਲੇ ਦੀ, ਅਤੇ ਆਪਾਂ ਪੱਟੀ ਦੀ ਵੀ ਪਾਤੀ, ਆਪਾਂ ਨੇ ਦੇਖੀਏ ਗਲੇ ਦੀ ਵੀ ਪਾਤੀ। ਹੁਣ ਤੁਸੀਂ ਮੈਨੂੰ ਆਪਾਂ ਨੇ ਪੂਰੀ ਵੀਡੀਓ ਬਣਾਤੀ, ਇਹ ਫੁੱਲ ਆਪਣੀ ਕੋਟੀ ਬਣ ਗਈ। ਇਹ ਸਕੀਵੀ ਬਹੁਤ ਵਧੀਆ ਲੱਗਦੀ ਆ ਪਾਉਣੇ, ਤੁਸੀਂ ਵੀ ਟਰਾਈ ਮਾਰੋ। ਹੁਣ ਅੱਗੇ ਮੈਂ ਹੋਰ ਵੀਡੀਓ ਬਣਾਉਣੀ ਹੈ, ਇੱਕ ਸਕੀਵੀ ਹੋਰ ਕਿਸੇ ਦੀ ਆਈ ਆਫਰ, ਉਹ ਵੀ ਮੈਂ ਬੁਣਨੀ ਆ। ਅਤੇ ਤੁਸੀਂ ਕਮੈਂਟ ਕਰਕੇ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਦੇਖੀਏ ਬਹੁਤ ਹੌਸਲਾ ਵੱਧਦਾ ਜਦੋਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਇਹਦੇ ਬਾਰੇ ਵੀ ਤੁਹਾਨੂੰ ਕਿਵੇਂ ਦੀ ਲੱਗੀ ਆ ਇਹ। ਨਹੀਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਤੁਸੀਂ ਉਹ ਵੀ ਕਰੋ। ਅਤੇ ਧੰਨਵਾਦ ਜੀ। ਹੁਣ ਆਪਾਂ ਹੋਰ ਵੀਡੀਓ ਲੈ ਕੇ ਨਵੀਂ ਆਵਾਂਗੇ।